ਕੰਮਕਾਰ ਦੇਖੋ ਜੀ, ਮਿਲ ਵੰਡ ਕੇ ਕਰ ਲਈਦਾ, ਦੋਨੋਂ ਜਾਣੇ ਮਿਲ ਵੰਡ ਕੇ ਕਰ ਲਈਦਾ ਵਾ।
ਜੀ। ਜੀ।
ਜੋ ਇਹਦੇ ਤੋਂ ਹੁੰਦਾ ਉਹ ਇਹ ਕਰਦੀ ਹੈ, ਜੋ ਨਹੀਂ ਹੁੰਦਾ ਇਹਨੂੰ ਕਹਿ ਦਿੰਦਾ ਸਾਫ਼ ਕਿ ਨਹੀਂ ਹੁੰਦਾ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ, ਮੈਂ ਹੈਗਾ ਵਾਂ।
ਜੀ।
ਜੀ ਮੈਮ।
ਜੀ।
ਜੀ, ਜੋ ਮੇਰੇ ਤੋਂ ਨਹੀਂ ਹੁੰਦਾ, ਮੈਂ ਇਹਨਾਂ ਨੂੰ ਆਰਾਮ ਨਾਲ ਕਹਿੰਦੀ ਆ, ਕੋਈ ਲੜਾਈ ਝਗੜਾ ਨਹੀਂ, ਕੋਈ ਪਰੇਸ਼ਾਨੀ ਨਹੀਂ। ਆਰਾਮ ਨਾਲ ਮੈਂ ਕਿਹਾ ਜੀ ਬਾਊ, ਇਹ ਕੰਮ ਨਹੀਂ ਹੁੰਦਾ, ਤੇ ਇਹ ਕਹਿੰਦੇ ਕੋਈ ਨਾ ਪੁੱਤ, ਮੈਂ ਕਰ ਲੂੰਗਾ, ਤੂੰ ਬਸ ਜਿੰਨਾ ਹੁੰਦਾ ਓਨਾ ਕਰ ਲੈ, ਤੂੰ ਆਪ ਦਾ ਆਰਾਮ ਕਰ ਲੈ। ਹਾਂਜੀ, ਮੈਨੂੰ ਕਦੇ ਵੀ, ਹਾਂਜੀ।
ਜੀ ਜੀ ਜੀ।
ਕਦੇ ਵੀ ਇਹਨਾਂ ਨੇ ਮੈਨੂੰ ਕਦੇ ਦ- ਦਬਾਅ ਨਹੀਂ ਪਾਇਆ ਵੀ ਇਹ ਕੰਮ ਤੂੰ ਕਰ, ਤੇਰੇ ਮੇਰੇ ਤੋਂ ਨਹੀਂ ਹੁੰਦਾ ਹੈ। ਜਿੱਥੇ ਮੈਂ ਕਹਿ ਤਾ ਬਾਊ ਮੇਰਾ ਕੰਮ ਨਹੀਂ ਹੁੰਦਾ, ਇਹ ਕਰਦੇ ਆ ਜੀ।
ਜੀ। ਬਾਈ ਜੀ, ਵਿਆਹ ਨੂੰ ਕਿੰਨੇ ਸਾਲ ਹੋ ਗਏ ਨੇ ਤੁਹਾਡੇ?
ਸਾਡੇ ਵਿਆਹ ਨੂੰ ਤਿੰਨ ਸਾਲ ਹੋ ਚੱਲੇ ਜੀ।
ਜੀ। ਬੋਝ ਤਾਂ ਨਹੀਂ ਲੱਗ ਰਿਹਾ ਬਾਈ ਜੀ ਤੁਹਾਨੂੰ?
ਮੈਂ ਸਰ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਕੋਈ ਖਾਸ ਜਿੱਦਾਂ ਲੋਕ ਡਰਾਉਂਦੇ ਸੀ ਨਾ, ਉੱਦਾਂ ਦਾ ਕੋਈ ਮਤਲਬ ਨਹੀਂ ਹੈਗਾ। ਬਹੁਤ ਵਧੀਆ ਲਾਈਫ ਚੱਲ ਰਹੀ ਹੈ, ਜਿੱਦਾਂ ਕਿ ਨਾਰਮਲ ਪਰਸਨ ਦੀ ਚੱਲਦੀ ਹੈ ਨਾ, ਸਾਡੀ ਸੇਮ ਨਾਰਮਲ ਪਰਸਨ ਵਾਂਗੂ ਲਾਈਫ ਚੱਲ ਰਹੀ ਹੈ ਘਰ-ਬਾਰ ਨੂੰ ਲੈ ਕੇ।
ਜੀ।
ਜੀ।
ਮੈਡਮ, ਤੁਹਾਨੂੰ ਤਾਂ ਨਹੀਂ ਕਿਤੇ ਨਾ ਕਿਤੇ ਲੱਗਦਾ ਕਿ ਮੈਂ ਇਹਨਾਂ ਤੇ ਬੋਝ ਬਣ ਚੁੱਕੀ ਹਾਂ?
ਜੀ, ਮੈਂ ਥੋੜ੍ਹਾ ਥੋੜ੍ਹਾ ਜਿਹਾ ਫੀਲ ਹੁੰਦਾ ਹੈ, ਪਰ ਨਹੀਂ, ਮੈਂ ਇਹ ਸੋਚ ਲੈਂਦੀ ਆ ਕਿ ਨਹੀਂ ਜੀ, ਤੇਰੇ ਲਈ ਜੋ ਸਹੀ ਪਰਮਾਤਮਾ ਨੇ ਕਰਿਆ ਉਹ ਸਹੀ ਹੈ। ਮਤਲਬ ਵੀ ਕਦੇ ਕਦੇ ਫੀਲ ਹੁੰਦਾ ਹੈ ਵੀ ਮੈਂ ਨਹੀਂ, ਉਹ ਇਹ ਤੁਰਦੇ ਆ ਜਦੋਂ ਮੈਂ ਵੀ ਨਾਲ ਤੁਰਦੀ ਹਾਂ, ਵੀ ਇਹ ਥੋੜ੍ਹਾ ਜਿਹਾ ਫੀਲ ਹੁੰਦਾ ਹੈ ਕਿ ਨਹੀਂ ਨਹੀਂ, ਮੈਂ ਲਾਈਕ ਮਤਲਬ ਵੀ ਲਾਈਕ ਨਹੀਂ ਸਮਝ।
ਨਹੀਂ, ਕਦੇ ਕਦੇ ਇਹ ਮੈਨੂੰ ਜ਼ਰੂਰ ਕਹਿ ਦਿੰਦੀ ਹੈ ਕਿ ਮੈਂ ਤੁਹਾਡੇ ਉੱਤੇ ਬੋਝ ਬਣ ਗਈ, ਤੁਸੀਂ ਕੀ ਸੋਚ ਕੇ ਹੈ ਨਾ ਮੇਰੇ ਨਾਲ ਵਿਆਹ ਕਰਾ ਲਿਆ। ਤਾਂ ਉਦੋਂ ਇਹਦੀ ਅੱਖਾਂ 'ਚ ਪਾਣੀ ਵੀ ਹੁੰਦਾ ਵਾ, ਇਹਨੂੰ ਪਛਤਾਵਾ ਵੀ ਹੁੰਦਾ ਵਾ, ਪਰ ਇਹਨੂੰ ਫਿਰ ਮੈਂ ਸਹਾਰਾ ਦਿੰਦਾ, ਨਹੀਂ ਯਾਰ ਕੋਈ ਗੱਲ ਨਹੀਂ, ਕਿੱਦਾਂ ਟੈਨਸ਼ਨ ਨਾ ਲਿਆ ਕਰ, ਮਾੜੀ ਮੋਟੀ ਚੱਲਦਾ ਰਹਿੰਦਾ ਹੁੰਦਾ ਲਾਈਫ ਦੇ ਵਿੱਚ।